ਇਹਨਾਂ ਦਿੱਤੀਆਂ ਜਾ ਰਹੀਆਂ ਜੀ ਮੈਂ ਅੱਜ ਤਕਰੀਬਨ 30 40 ਪਿੰਡ ਅਬੋਰ ਤੇ ਬੱਲੂਣਾ ਹਲਕੇ ਦੇ ਮੈਂ ਸਾਰੇ ਅੱਜ ਦੀ ਗੇੜਾ ਕੱਟਿਆ ਤੇ ਅੱਗੇ ਵੀ 15 20 ਪਿੰਡਾਂ ਜਾਣਾ ਹੈ ਬਹੁਤ ਵੱਡਾ ਨੁਕਸਾਨ ਇੱਥੇ ਹੋਇਆ ਹੈ ਆ ਜਿਹੜਾ ਇਲਾਕਾ ਹੈ ਇੱਥੇ ਬਾਗ ਜਾਦੇ ਹੁੰਦੇ ਸੀ ਤੇ ਇੱਕ ਬਾਗ ਤੋਂ 3 3 4 4 ਲੱਖ ਇਨਕਮ ਇਥੋਂ ਪਾਣੀਆਂ ਹੁੰਦੀ ਸੀ 30 ਸਾਲ ਇਨਕਮ ਹੋਦੀ ਆ ਤੁਹਾਡੇ ਕੋ ਵੀ ਉਹ ਬੂਟਾ ਬਾਗ ਹੈ ਸਾਰਾ ਇਤਬਾਹ ਹੋਇਆ ਸਾਰੀਆਂ ਦੂਜੀਆਂ ਫਸਲਾਂ تباہ ਹੋਈ ਪਈਆਂ ਪਾਣੀ ਦੇਖੋ ਮਹੀਨਾ ਹੋ ਗਿਆ ਪਾਣੀ ਖੜਾ ਹੈ ਜੇ ਪਾਣੀ ਨਾ ਕੱਢਿਆ ਗਿਆ ਤੇ ਅਗਲੀ ਫਸਲਾਂ ਨਹੀਂ ਬੀਜਣੀ ਬੀਜਿਆ ਨਹੀਂ ਸਰਕਾਰ ਤਰਫੋਂ ਨਾ ਕੋਈ ਅਫਸਰ ਨਾ ਕੋਈ ਨਾ ਦਾ ਐਮਐਲਏ ਨਾ ਕੋਈ ਮਹਿਕਮੇ ਦਾ ਕਿਸੇ ਵੀ ਮਹਿਕਮੇ ਦਾ ਕੋਈ ਬੰਦਾ ਨਹੀਂ ਆਇਆ ਪੁੱਛਣ ਵੀ ਤੇ ਇੱਥੇ ਮੈਂ ਬਹੁਤ ਪਿੰਡਾਂ 'ਚ ਗਿਆ ਹੈ ਬਿਮਾਰੀਆਂ ਫੈਲੀਆਂ ਸ਼ੁਰੂ ਹੋ ਗਈਆਂ ਪਾਣੀ ਕਰਕੇ ਮੱਛਰ ਬਹੁਤ ਫੈਲ ਰਹੇ ਤੇ ਕੋਈ ਕੰਪਨਸੇਸ਼ਨ ਨਹੀਂ ਸੋ ਜਦੋਂ ਮੇਰੇ ਕੋਲੇ ਆਏ ਤੇ ਅਸੀਂ ਫਿਰ ਪਾਰਟੀ ਦੇ ਤਰਫੋਂ ਇਕੱਠੇ ਕਰਕੇ ਤਕਰੀਬਨ ਅਸੀਂ ਮੈਨੂੰ ਲੱਗਦਾ ਸਾਰੇ ਪਿੰਡਾਂ 'ਚ ਅਸੀਂ ਇੰਜਨ ਪਾਈਪਾਂ ਮੋਟਰਾਂ ਜਿਵੇਂ ਜੋ ਜੋ ਕਿੰਨੇ ਕਿੰਨੇ ਪਿੰਡਾਂ ਚਾਹੀਦੇ ਕਿਸੇ ਪਿੰਡ ਨੂੰ ਪੰਜ ਚੈਨੀਆਂ ਸੀ ਮੋਟਰਾਂ ਇੰਜਨ ਉਸ ਹਿਸਾਬ ਨਾਲ ਅਸੀਂ ਆ ਸਾਰਾ ਸਮਾਨ ਨਾਲ ਹੀ ਲੱਕਿਆ ਹੈ ਤੇ ਅਸੀਂ ਹੁਣ ਵੰਡ ਰਹੇ ਹਾਂ ਤੇ ਹੋਰ ਵੀ ਇਖਤਜ਼ਾਮ ਕਰ ਰਹੇ ਹਾਂ ਜਿੱਥੇ ਕੋਈ ਪਸ਼ੂਆਂ ਵਾਸਤੇ ਫੀਡ ਦੀ ਲੋੜ ਹੈ ਜਾਂ ਚਾਰੇ ਦੀ ਲੋੜ ਹੈ ਦਵਾਈਆਂ ਦੇ ਕੈਂਪ ਮੈਡੀਕਲ ਕੈਂਪ ਵੀ ਅਸੀਂ ਤੁਰੰਤ ਸ਼ੁਰੂ ਕਰ ਦਾਂਗੇ ਤੇ ਇੱਕ ਮਸ਼ੀਨਾ ਫਾਰਮ ਮਸ਼ੀਨ ਲੈ ਕੇ ਜਿਹੜਾ ਸਪਰੇਅ پورے ਪਿੰਡਾਂ 'ਚ ਕਰਾਉਣ ਦੀ ਲੋੜ ਹੈ ਉਹ ਵੀ ਅਸੀਂ ਆਪ ਹੁਣ ਕਰਨ ਲੱਗੇ ਹਾਂ ਕਿਉਂਕਿ ਸਰਕਾਰ ਤਾਂ ਕਰ ਨਹੀਂ ਰਹੀ ਕਿਉਂਕਿ ਅਸੀਂ ਸਾਡੇ ਅਸੀਂ ਸਮਝੇ ਕਿ ਐਜ਼ ਅ ਨਾਗਰਿਕ ਫਟਾ ਫਰਜ਼ ਹੈ ਉਹ ਅਸੀਂ ਫਰਜ਼ ਪੂਰੇ ਹਨ ਪਰ ਮੈਂ ਹਲੇ ਵੀ ਬੇਨਤੀ ਕਰਦਾ ਮੁੱਖ ਮੰਤਰੀ ਨੂੰ ਕਿ ਤੁਹਾਨੂੰ ਐਡੀ ਵੱਡੀ ਬਹੁਮਤ ਕਿਸੇ ਨੂੰ ਨਹੀਂ ਮਿਲੀ 92% ਲੋਕਾਂ ਨੇ ਜਿਤਾਏ ਇੱਕ ਉਮੀਦ ਕਰਕੇ ਜਿਤਾਏ ਸੀ ਕਿ ਤੁਸੀਂ ਬਦਲਾ ਲੈ ਕੇ ਆਉਂਗੇ ਤੁਸੀਂ ਇਨਕਲਾਬ ਲੈ ਕੇ ਆਉਂਗੇ ਐ ਨਹੀਂ ਪਤਾ ਸੀ ਤੁਸੀਂ ਤਬਾਹੀ ਲੈ ਕੇ ਆਉਂਗੇ ਹਲੇ ਵੀ ਮੌਕਾ ਹੈ ਦੋ ਬਹੁਤ ਲੋਕੀ ਦੁਖੀ ਹੈ ਖਜ਼ਾਨਾ ਇਹ ਭੜਕੇ ਕੀ ਕਰਨੇ ਹੁਣ ਟਾਈਮ ਹੈ ਜਿਵੇਂ ਵੱਡੇ ਬਾਦਲ ਸਾਹਿਬ ਪਿੰਡਾਂ ਜਾਂਦੇ ਸੀ ਨੁਕਸਾਨ ਜੇ ਹੁੰਦਾ ਸੀ ਨਾ ਆਸ ਇਲਾਕੇ ਚ ਇਹਨੇ 30 40 ਪਿੰਡਾਂ ਨੂੰ 850 ਕਰੋੜ ਰੁਪਏ ਉਹਦੇ ਦਿੱਤਾ ਸੀ ਵੱਡੇ ਬਾਦਲ ਸਾਹਿਬ ਨੇ ਚੌਂਗੀਆਂ ਤੱਕ ਨੂੰ ਅਸੀਂ ਪੈਸੇ ਦਿੱਤੇ ਸੀ 450 ਕਰੋੜ ਜੀ 450 ਕਰੋੜ ਅਬੋਰ ਚ ਦਿੱਤਾ ਸੀ ਦੇਖੋ ਹੁਣ ਕਿਉਂ ਨਹੀਂ ਦਿੰਦੇ ਸਰ ਜੀ ਇਹ ਆ ਫਰਕ ਹੈ ਆਪਣਿਆਂ ਦਾ ਤੇ ਆ ਦਿੱਲੀ ਵਾਲੇ ਦਾ ਪ੍ਰਾਇਮ ਦਾ ਸਰ ਸਰ ਭਗਵਾਨ ਸੋਮ ਸਿੰਘ ਕਹਿੰਦੇ ਸੀਗੇ ਵੀ ਆ ਮੁਰਗੀਆਂ ਤੱਕ ਦੇ ਮੌਜੂਦਿਆਂਗੇ ਪਿਛਲੇ ਸਾਲ ਉਹਨਾਂ ਦੀ ਇਸ ਤਰ੍ਹਾਂ ਹੀ ਸਟੇਟਮੈਂਟ ਸੀ ਲੇਕਿਨ ਅਗੋਹਰ ਦੇ ਵਿੱਚ ਨਾ ਤਾਂ ਉਹਨਾਂ ਦੇ ਕਿਸੇ ਮੰਤਰੀ ਨੇ ਦੌਰਾ ਕੀਤਾ ਅੱਜ ਕੱਲ ਇੱਕ ਮੰਤਰੀ ਆ ਕੇ ਗਏ ਸੀਗੇ ਲੇਕਿਨ ਹੁਣ ਤੱਕ ਕਿਸੇ ਨੇ ਇਥੇ ਸਾਰ ਨਹੀਂ ਲਈ ਜੰਨੇ ਬੇੜਾ ਹੁਣ ਮੁੱਖ ਮੰਤਰੀ ਕੱਲ ਸੁਲਤਾਨਪੁਰ ਲੋਧੀ ਗਿਆ ਜਾ ਚਾਇਆ 15 ਮੀਲ ਘੇੜਾ ਕੱਢ ਕੇ ਯਾਰ ਜੇ ਮੁੱਖ ਮੰਤਰੀ ਆਇਆ ਨਾਲ ਤੇ ਨਾਲ ਅਫਸਰ ਆਉਣੇ ਚਾਹੀਦੇ ਨਾਲ ਪੈਸੇ ਆਉਣੇ ਚਾਹੀਦੇ ਨਾਲ ਦੇ ਨਾਲ ਉਹ ਵੰਡੇ ਜੇ ਅਸੀਂ ਆ ਦੇਖੋ ਮੋਟਰਾਂ ਮੈਨੂੰ ਪਰਸੋ ਕਿਹਾ ਸੀ ਇਹਨੇ ਆ ਕੇ ਅੱਖੜੀ ਕਰਤੀਆਂ ਸੀ ਪਰਸੋ ਕਿਹਾ ਪਰਸੋ ਹੀ ਗਾਇ ਸੀ ਮੇਰੇ ਕੋਲ ਸੁਣ ਗਿਆ ਸਰਕਾਰ ਵਾਸਤੇ ਕੀ ਹੈ ਹਾਂ 1 ਮਿੰਟ 'ਚ ਇਹਨਾਂ ਦਾ ਕਿੱਦਾਂ ਵੱਡਾ ਨੁਕਸਾਨ ਹੋ ਜਾ ਬਚ ਸਕਦਾ ਪਰ ਕਿਉਂਕਿ ਨਲਾਇਕ ਸਰਕਾਰ ਹੈ ਨਲਾਇਕ ਬੰਦੇ ਚੁੱਲੇ ਗਲਤੀ ਅਪਤ ਹੋ ਗਈ ਚਲੋ ਓਕੇ ਓਕੇ 1.5 ਸਾਲ ਟਪਾ ਲਿਓ ਮੈਂ ਬੇਨਤੀ ਕਰਦਾ ਹਾਂ ਆਪਾਂ ਪੰਜਾਬ ਨੂੰ ਬਚਾ ਲਿਏ ਨਹੀਂ ਤਾਂ ਬਹੁਤ ਭਰਾ ਹੋਊਗਾ ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027